ਪਰਾਲੀ ਸਾੜਨ ਦਾ ਮੁੱਦਾ ਹਮੇਸ਼ਾ ਚਰਚਾ ਦੇ ਵਿੱਚ ਰਹਿੰਦਾ ਹੈ। ਸਰਕਾਰਾਂ ਕਹਿੰਦੀਆਂ ਨੇ ਕਿ ਪਰਾਲੀ ਨਾ ਸਾੜੋ ਤੇ ਪਿਛਲੇ ਚਾਰ ਪੰਜ ਸਾਲਾਂ ਤੋਂ ਕਿਸਾਨ ਗੁਰਿੰਦਰਪਾਲ ਸਿੰਘ ਜੈਲਦਾਰ ਬਿਨਾਂ ਕਰਚਿਆਂ ਨੂੰ ਅੱਗ ਲਗਾਏ ਕਣਕ ਦੀ ਸਿੱਧੀ ਬਿਜਾਈ ਕਰ ਰਹੇ ਨੇ। ਉਹ ਝੋਨੇ ਦੀ ਪਰਾਲੀ ਨੂੰ ਮਿੱਟੀ ਵਿੱਚ ਦੱਬ ਕੇ ਖਾਦ ਬਣਾ ਲੈਂਦੇ ਨੇ, ਜਿਸ ਨਾਲ ਉਹਨਾਂ ਨੂੰ ਵਧੀਆ ਮੁਨਾਫਾ ਤੇ ਘੱਟ ਖਰਚਾ ਹੁੰਦਾ ਹੈ। ਗੁਰਿੰਦਰਪਾਲ ਸਿੰਘ ਦਾ ਕਹਿਣਾ ਹੈ ਕਿ ਸਰਕਾਰਾਂ ਕਿਸਾਨਾਂ ਨੂੰ ਸਹੂਲਤਾਂ ਦੇਣ ਤੇ ਉਹਨਾਂ ਨੂੰ ਸਹੀ ਤਰੀਕੇ ਸਮਝਾਉਣ ਦੇ ਵਿੱਚ ਅਜੇ ਤੱਕ ਨਾਕਾਮ ਹੈ। ਉਹ ਕਹਿੰਦੇ ਨੇ ਕਿ ਜੇ ਝੋਨੇ ਦੇ ਕਰਚਿਆਂ ਤੇ ਨਵੀਂ ਕਿਸਮ ਦੀ ਸਪਰੇਅ ਕੀਤੀ ਜਾਵੇ ਤਾਂ ਉਸ ਨੂੰ ਧਰਤੀ ਵਿੱਚ ਦੱਬ ਦਿੱਤਾ ਜਾਵੇ ਤਾਂ ਉਹ ਖਾਦ ਬਣ ਜਾਂਦਾ ਹੈ, ਜਿਸ ਦੇ ਨਾਲ ਕਣਕ ਦੀ ਬਿਜਾਈ ਦੇ ਵਿੱਚ ਕਾਫੀ ਫਾਇਦਾ ਹੁੰਦਾ ਹੈ ਤੇ ਨਾਲ ਦੀ ਨਾਲ ਜ਼ਮੀਨ ਦੀ ਉਪਜਾਊ ਸ਼ਕਤੀ ਵੀ ਵੱਧ ਜਾਂਦੀ ਹੈ।
ਬਿਨਾਂ ਅੱਗ ਲਾਏ ਖੇਤੀ ਕਰ ਰਿਹਾ ਤਕਰੀਬਨ ਚਾਰ ਸਾਲ ਤੋਂ, ਚਾਰ ਪੰਜ ਸਾਲ ਹੋ ਗਏ। ਮੈਂ ਬਿਲਕੁਲ ਅੱਗ ਨਹੀਂ ਲਾ ਰਿਹਾ। ਮੈਂ ਪਰਾਲੀ ਤੋਂ ਬਾਅਦ, ਪਰਾ ਜੀਰੀ ਦੀ ਕਟਿੰਗ ਤੋਂ ਬਾਅਦ ਚੱਕਰੀ ਜੀ ਫੇਰੀ, ਉਸ ਤੋਂ ਬਾਅਦ ਆਪਣਾ ਮੈਂ ਮਲਚਰ ਕੀਤਾ। ਮਲਚਰ ਤੋਂ ਬਾਅਦ ਮੈਂ ਪੂਸ਼ਾ ਵੇਸਟ ਡੀਕੰਪੋਜ਼ਰ ਦੀ ਸਪਰੇਅ ਕੀਤੀ ਆ ਜੀ। ਬਲੋਕ ਦੇ ਵਿੱਚ ਹੋਰ ਪੈਕੇਟ ਆ ਰਹੇ ਨੇ, ਉਹ ਤਕਰੀਬਨ ਇੱਕ ਮਹੀਨਾ ਲੱਗਦਾ।
ਹੂੰ
ਇਹ ਨਵੇਂ ਟਰਾਇਲ ਨੇ। ਪੰਜਾਬ ਦੇ ਵਿੱਚ ਪੰਜ ਸੌ ਏਕੜ ਦੇ ਉੱਪਰ ਹੋਣਾ, ਜਿਹਦੇ ਵਿੱਚੋਂ ਪੰਜਾਹ ਸੱਠ ਏਕੜ ਆਪਣੇ ਕੋਲ ਆਏ ਨੇ।
ਹੂੰ
ਇਹ ਜਦੋਂ ਮਿੱਟੀ ਦੇ ਵਿੱਚ ਦੱਬੀ ਗਈ, ਉਸ ਤੋਂ ਤਕਰੀਬਨ ਪੰਦਰਾਂ ਦਿਨਾਂ ਦੇ ਵਿੱਚ ਇਸ ਪਰਾਲੀ ਨੇ ਖਾਦ ਦਾ ਰੂਪ ਤਿਆਰ ਕਰ ਲੈਣਾ, ਜਿਹੜੀ ਇਹ ਇੱਕ ਏਕੜ ਦੇ ਵਿੱਚੋਂ ਤਕਰੀਬਨ ਤਕਰੀਬਨ ਤੀਹ ਕੁਇੰਟਲ ਦੇ ਨੀਅਰ ਅਬਾਊਟ ਪਰਾਲੀ ਹੁੰਦੀ ਆ, ਤਾਂ ਇਹਦੀ ਦਸ ਇੱਕ ਕੁਇੰਟਲ ਦੇ ਨੀਅਰ ਅਬਾਊਟ ਬਹੁਤ ਸੋਹਣੀ ਖਾਦ ਬਣਨੀ ਆ ਗਈ ਪੰਦਰਾਂ ਦਿਨ ਦੇ ਵਿੱਚ।
ਹੂੰ
ਮੈਂ ਕਿਸਾਨ ਭਰਾਵਾਂ ਨੂੰ ਅਪੀਲ ਕਰਾਂਗਾ, ਆਪਣੇ ਗੁਰੂਆਂ ਨੇ ਉਪਦੇਸ਼ ਦਿੱਤਾ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਉਸ ਦੇ ਚੱਲਦੇ ਹੋਏ ਆਪਾਂ ਨੂੰ ਜਿੰਨਾ ਹੋ ਸਕੇ ਉਨਾ ਉਪਰਾਲਾ ਕਰਨਾ ਚਾਹੀਦਾ, ਅੱਗ ਨਾ ਲਾਈਏ। ਇਹਦੇ ਨਾਲ ਆਪਣੇ ਜਿਹੜੀ ਧਰਤੀ ਮਾਤਾ ਹੈਗੀ, ਜਿਹਨੇ ਆਪਾਂ ਨੂੰ ਖਾਣ ਨੂੰ ਦਿੱਤਾ, ਆਪਣੀਆਂ ਕਿੰਨੀਆਂ ਪੀੜ੍ਹੀਆਂ ਖਾ ਕੇ ਲੰਘ ਗਈਆਂ, ਆਪਾਂ ਵੀ ਲੰਘ ਜਾਣਾ, ਆਪਣੇ ਬੱਚਿਆਂ ਨੇ ਵੀ ਲੰਘ ਜਾਣਾ। ਜਿਹੜੀ ਧਰਤੀ ਮਾਤਾ ਉਹਨੂੰ ਬੰਜਰ ਨਾ ਬਣਾਈਏ, ਜਿਹੜਾ ਵਾਤਾਵਰਨ ਆ ਗੰਧਲਾ ਨਾ ਕਰੀਏ। ਜਿੱਦਾਂ ਆਪਣੇ ਬਜ਼ੁਰਗ ਆਪਣੇ ਵਾਸਤੇ ਕੁਛ ਛੱਡ ਗਏ, ਆਪਾਂ ਆਪਣੇ ਬੱਚਿਆਂ ਲਈ ਛੱਡ ਜਾਈਏ।
ਇਹਦੇ ਨਾਲ ਖਾਦ ਦਾ ਕਿੰਨਾ ਕੁ ਫਾਇਦਾ ਹੁੰਦਾ ਕਿਸਾਨ ਨੂੰ, ਫਾਇਦਾ ਹੈ ਜਾਂ ਨੁਕਸਾਨ ਹੈ? ਕਿਉਂ ਡਰ ਰਿਹਾ?
ਕਾ ਕੇ ਤੁਸੀਂ ਵਿਚਾਰੇ ਦਾ ਕਿੰਨਾ ਕਿਸਾਨ ਨੱਪ ਲਓਗੇ ਕਿਸਾਨ ਦਾ? ਆਖਰ ਨੂੰ ਉਹਦਾ ਵੀ ਜਿਉਣ ਨੂੰ ਦਿਲ ਕਰਦਾ, ਉਹਦਾ ਵੀ ਦਿਲ ਕਰਦਾ ਮੈਂ ਵੀ ਵਧੀਆ ਜ਼ਿੰਦਗੀ ਜਿਉਵਾਂ, ਮੇਰੇ ਬੱਚੇ ਵਧੀਆ ਜ਼ਿੰਦਗੀ ਜਿਉਣ, ਵਧੀਆ ਸਕੂਲਾਂ 'ਚ ਪੜ੍ਹਨ। ਜ਼ਰੂਰੀ ਤਾਂ ਨਹੀਂ ਹੈਗਾ ਕਿ ਕਿਸਾਨ ਦਾ ਬੱਚਾ ਕਿਸਾਨ ਦੀ ਤਰ੍ਹਾਂ ਮਿੱਟੀ 'ਚ ਰਹੇ, ਉਹਦੇ ਉਹਦਾ ਵੀ ਜਨਮ ਸਿੱਧ ਅਧਿਕਾਰ ਆ। ਪਰ ਨਹੀਂ, ਜਿਹੜੇ ਸਰ ਧੱਕੇ ਨਾਲ ਡਰਾਇਆ ਜਾ ਰਿਹਾ, ਡਰਾ ਤਾਂ ਦੇਖੋ ਉਹ ਤਾਂ ਕੰਮ ਗਲਤ ਆ। ਇਹਦੇ ਨਾਲੋਂ ਚੰਗਾ ਜੇ ਕਿਸਾਨ ਨੂੰ ਪਿਆਰ ਨਾਲ ਸਮਝਾਇਆ ਜਾਵੇ। ਕਿਸਾਨ ਐਡਾ ਮਾੜਾ ਨਹੀਂ ਜਿੱਡਾ ਦਿਖਾਇਆ ਜਾ ਰਿਹਾ ਹੈਗਾ, ਕਿਸਾਨ ਬਹੁਤ ਨਰਮ ਹੈਗਾ।
ਗੁਰਿੰਦਰ, ਕਿ- ਕਿੰਨੇ ਕਿੱਲਿਆਂ ਦੀ ਖੇਤੀ ਕਰ ਰਹੇ ਹੋ ਤੁਸੀਂ? ਕਿੰਨੇ ਟਾਈਮ ਤੋਂ ਲਗਾਤਾਰ ਇਸੇ ਤਰ੍ਹਾਂ ਜਿਹੜੀ ਪਰਾਲੀ ਨੂੰ ਬਿਨਾਂ ਅੱਗ ਲਾਏ ਖੇਤੀ ਕਰ ਰਹੇ ਹੋ?
ਮੈਂ ਤਕਰੀਬਨ ਸਤਾਈ ਅਠਾਈ ਏਕੜ ਦੇ ਉੱਪਰ ਖੇਤੀ ਕਰ ਰਿਹਾ ਜੀ, ਜਿਹੜੀ ਇਹ ਬਿਨਾਂ ਅੱਗ ਲਾਏ ਕਰ ਰਿਹਾ।
ਪਹਿਲਾਂ ਅੱਜ ਤੋਂ ਤਕਰੀਬਨ ਦਸ ਬਾਰਾਂ ਸਾਲ ਪਹਿਲਾਂ ਮੈਂ ਕੀਤੀ ਸੀ, ਉਸ ਵੇਲੇ ਮੈਂ ਸਕਸੈਸ ਨਹੀਂ ਹੋਇਆ ਸੀ। ਚਲੋ ਹੁਣ ਪੂਸਾ ਦੇ ਵਿੱਚ ਅਤੇ I I W B R Karnal ਹੋ ਗਿਆ, ਪੀ ਏ ਯੂ ਨਾਲ ਮੇਰਾ ਰਾਬਤਾ ਹੋਇਆ ਡਾਕਟਰਾਂ ਨਾਲ, ਤਕਰੀਬਨ ਮੈਂ।
ਇਹਦੇ ਫਾਇਦੇ ਬਹੁਤ ਨੇ ਜੀ।
ਅ, ਫਾਇਦੇ ਕੋਈ ਵੀ ਇੱਕ ਫਾਇਦਾ ਜਾਂ ਦੋ ਫਾਇਦੇ ਮਤਲਬ ਕਿ ਆਪਾਂ ਦੱਸ ਸਕਦੇ ਹਾਂ।
ਇਹਦਾ ਫਾਇਦਾ ਇੱਕ ਤਾਂ ਵਾਤਾਵਰਨ ਦਾ ਹੁੰਦਾ ਜੀ, ਬਾਕੀ ਇਹਦੀ ਉਪਜਾਊ ਸ਼ਕਤੀ ਵੱਧਦੀ ਆ ਜੀ, ਮਿੱਤਰ ਕੀੜੇ ਆਪਣੇ ਬਚਦੇ ਨੇ, ਉਹਦੇ ਨਾਲ ਮੱਚ ਜਾਂਦੇ ਨੇ ਜੀ।
ਕੀੜੇ ਮਕੌੜੇ ਘੱਟ। ਹੂੰ ਹੂੰ ਰੇ ਰੇਹ ਵਗੈਰਾ ਕਿੰਨਾ ਕੁ ਘਟਦਾ ਪਾਉਣ ਤੋਂ?
ਬਾਕੀ ਫਾਇਦੇ ਹੀ ਫਾਇਦੇ ਨੇ ਜੀ। ਰੇਹ ਘੱਟ ਜਾਂਦਾ ਜੀ ਕਾਫੀ, ਇੱਕ ਯੂਰੀਆ ਘੱਟ ਜਾਂਦਾ, ਡੀ ਏ ਪੀ ਵੀ ਘੱਟ ਪਾਉਂਦੇ ਹਾਂ ਹੁਣ ਅੱਗੇ ਨਾਲੋਂ, ਸਪਰੇਹਾਂ ਦਾ ਵੀ ਫਰਕ ਪੈ ਗਿਆ ਜੀ।
ਕੀ ਕਹਿਣਾ ਚਾਹੁੰਦੇ ਹੋ ਕਿਸਾਨਾਂ ਨੂੰ?
ਮੈਂ ਇਹੀ ਕਹਿਣਾ ਜੀ ਵੀ ਅੱਗ ਘੱਟ ਲਾਓ ਜੀ। ਜਿਹੜੇ ਛੋਟੇ ਕਿਸਾਨ ਨੇ ਉਹਨਾਂ ਦਾ ਸਾਥ ਦੇਵੇ ਸਰਕਾਰ, ਉਹਨਾਂ ਨੂੰ ਸਹੂਲਤਾਂ ਨਹੀਂ ਮਿਲ ਰਹੀਆਂ ਜੀ, ਕਿਉਂ ਸਾਧਨ ਨਹੀਂ ਹੈਗੇ ਉਹਨਾਂ ਕੋਲ।
ਹੂੰ ਹੂੰ।
ਹੁਣ ਪੰਜ ਚਾਰ ਕਿੱਲੇ ਵਾਲੇ ਨੂੰ ਔਖਾ ਜੀ ਬਹੁਤ, ਉਹ ਤਾਂ ਅੱਗ ਲਾਉਂਦੇ ਨੇ ਜੀ, ਉਹਨਾਂ ਕੋਲ ਸਾਧਨ ਨਹੀਂ ਹੈਗੇ, ਖਰਚਾ ਬਹੁਤ ਆ ਜਾਂਦਾ ਜੀ ਇਹ 'ਤੇ।